ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ। ਕੌਮਾਂਤਰੀ ਸਰਹੱਦ ਤੇ ਸਥਿਤ ਬਾਬਾ ਸ਼ੇਖ ਬ੍ਰਹਮ ਜੀ ਦੀ ਮਜ਼ਾਰ ਤੇ ਸਾਲ 'ਚ ਦੋ ਵਾਰਾਂ ਮੇਲਾ ਮਨਾਇਆ ਜਾਂਦਾ। ਇਸ ਵਾਰ ਵੱਡੀ ਪੱਧਰ ਤੇ ਮੇਲਾ ਪਿੰਡ ਮੀਆਂਵਾਲਾ ਖੇਮਕਰਨ ਵਿਖੇ ਮਨਾਇਆ ਗਿਆ, ਜਿੱਥੇ ਪੰਜਾਬ ਦੇ ਸੁਪ੍ਰਸਿੱਧ ਕਲਾਕਾਰਾਂ ਨੇ ਆਪਣੇ ਫਨ ਦਾ ਮੁਜ਼ਾਹਰਾ ਕੀਤਾ। ਇਸ ਮੌਕੇ ਸਾਬਕਾ ਸਰਪੰਚ ਮੋਹਰ ਸਿੰਘ, ਪ੍ਰਧਾਨ ਮੇਲਾ ਕਮੇਟੀ ਨੇ ਕਿਹਾ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੋਈਆਂ। ਉੱਥੇ ਮੇਲਾ ਕਮੇਟੀ ਵੱਲੋਂ ਵੱਡੇ ਪੱਧਰ ਤੇ ਸੰਗਤਾਂ ਲਈ ਪ੍ਰਬੰਧ ਕੀਤੇ ਗਏ ਸਨ। ਇਸ ਮੌਕੇ ਮੁੱਖ ਸੇਵਾਦਾਰ ਖੁਸ਼ਵਿੰਦਰ ਸਿੰਘ, ਸਾਬਕਾ ਸਰਪੰਚ ਮੋਹਰ ਸਿੰਘ ਪ੍ਰਧਾਨ ਤੋਂ ਇਲਾਵਾ ਨਿਰਮਲ ਸਿੰਘ ਮੈਂਬਰ, ਮਲਕੀਤ ਸਿੰਘ, ਬੂਟਾ ਸਿੰਘ, ਟਹਿਲ ਸਿੰਘ, ਚਰਨ ਸਿੰਘ, ਕਸ਼ਮੀਰ ਸਿੰਘ, ਨਛੱਤਰ ਸਿੰਘ, ਰਣਜੀਤ ਸਿੰਘ, ਜਗਜੀਤ ਸਿੰਘ, ਗੁਰਸੇਵਕ ਸਿੰਘ, ਦਲ- ਦਲਬੀਰ ਸਿੰਘ, ਚਰਨਵੀਰ ਸਿੰਘ, ਨਿਰਮਲ ਸਿੰਘ, ਦਿਲਬਾਗ ਸਿੰਘ, ਰਵਿੰਦਰ ਰਵੀ ਆਦਿ ਪ੍ਰਬੰਧਕਾਂ ਨੇ ਕਿਹਾ ਕਿ ਹਰ ਸਾਲ ਮੇਲਾ ਸਾਲ 'ਚ ਦੋ ਵਾਰੀ ਮਨਾਇਆ ਜਾਂਦਾ, ਜਿੱਥੇ ਵੱਡੀ ਗਿਣਤੀ ਵਿੱਚ ਸੰਗਤਾਂ ਦੂਰੋਂ ਦੁਰਾਡਿਓਂ ਨਤਮਸਤਕ ਹੋਣ ਲਈ ਆਉਂਦੀਆਂ ਹਨ, ਉੱਥੇ ਪਾਕਿਸਤਾਨ ਦੀ ਤਰਫੋਂ ਵੀ ਸੰਗਤਾਂ ਦੂਰੋਂ ਬਾਬਾ ਜੀ ਦੇ ਮਜ਼ਾਰ ਦੇ ਦਰਸ਼ਨ ਦੀਦਾਰੇ ਕਰਦੀਆਂ ਹਨ। ਖੇਮਕਰਨ ਤੋਂ ਸਾਡੇ ਪ੍ਰਤੀਨਿਧੀ ਲਾਡਾ ਕੰਡਾ ਦੀ ਵਿਸ਼ੇਸ਼ ਰਿਪੋਰਟ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਪੌੜੀ ਲਾ ਲਾਂਗੇ, ਨਹੀਂ ਤਾਂ ਆਪਾਂ ਇੱਧਰ ਰੱਖ ਲਾਂਗੇ ਦੋ ਹੀ ਆ, ਸਿੱਧਾ ਹੀ ਆ। ਜ਼ਿਆਦਾ ਤੋਂ ਜ਼ਿਆਦਾ ਦੋ ਦੋ ਕੁ ਮਿੰਟ ਹੋਰ, ਕਿਉਂਕਿ ਅਹ, ਦੋ ਕੁ ਮਿੰਟ ਲੱਗਣਗੇ ਸਾਹ ਸੈੱਟ ਕਰਦੇ ਨੂੰ। ਵੈਸੇ ਪਹਿਲਾਂ ਕਰਦੇ ਤੇ ਜ਼ਿਆਦਾ ਵਧੀਆ ਸੀ, ਪਰ ਪਹਿਲਾਂ ਵੀ ਕੰਮ ਚੱਲ ਰਿਹਾ ਸੀ, ਉਹ ਵੀ ਫਿਰ ਥਕਾਵਾ ਦੇ ਵਿੱਚ। ਦਿਲਬਾਗ ਸਿੰਘ ਜੀ, ਦੇਵ ਸਿੰਘ ਜੀ, ਤੇ ਉਹ ਨਾਮ ਆ ਜਿਹੜੇ ਮੇਰੇ ਕੋਲ ਲਿਖੇ ਹੋਏ ਆਏ ਆ। ਤੇ ਬਾਕੀ ਜਦੋਂ ਤੁਸੀਂ ਬੇਨਤੀ ਪ੍ਰਬੰਧਕ ਕਮੇਟੀ ਨੂੰ ਤੇ ਦੋ ਹਜ਼ਾਰ
ਉਹ ਤੇਰੇ ਵੱਲ ਮਿੱਠਾ ਜਿਹਾ ਜਵਾਬ ਬਿੱਲੋ ਆ ਗਿਆ, ਜ਼ਿੰਦਗੀ ਜਿਉਣ ਦਾ ਸਵਾਦ ਬਿੱਲੋ ਆ ਗਿਆ। ਤੇਰੇ ਵੱਲ ਮਿੱਠਾ ਜਿਹਾ ਜ਼ਿੰਦਗੀ ਜਿਉਣ ਦਾ ਕਿਵੇਂ ਪਈਏ ਤੋੜ ਵਾਲੀ ਦਾਰੂ ਨਹੀਂ ਪੀਣੀ। ਸਾਰਿਆਂ ਨੂੰ ਦੱਸ ਤੇਰਾ ਲੱਗਦਾ ਮੈਂ ਕੀ ਨਹੀਂ, ਸ਼ਰੇਆਮ ਦੱਸ ਤੇਰਾ ਲੱਗਦਾ ਮੈਂ ਕੀ, ਮੈਂ ਕਿਹਾ ਸਾਰਿਆਂ ਨੂੰ ਦੱਸ ਤੇਰਾ ਲੱਗਦਾ ਮੈਂ।
ਮੇਰੇ ਹੁੰਦਾ ਉਹਦੇ ਕੱਟਦੀ ਫਰਾੜ, ਜਿਹੜਾ ਸੁੰਦਰੀ ਬਣਾ ਗਿਆ ਸ਼ਰਾਬ ਜੱਟਾ। ਹੱਥ ਮੇਰੇ ਹੁੰਦਾ ਉਹਦੇ ਕੱਟਦੀ ਫਰਾੜ, ਜਿਹੜਾ ਸੁੰਦਰੀ ਬਣਾ ਗਿਆ ਸ਼ਰਾਬ ਵੇ ਜੱਟਾ। ਪੀਤੀ ਹੋਵੇ ਅੰਗਰੇਜ਼ੀ ਦੱਸੇ ਬੋਲ ਕੇ, ਪੀਤੀ ਹੋਵੇ ਅੰਗਰੇਜ਼ੀ ਦੱਸੇ ਬੋਲ ਕੇ, ਨੀ ਇਹ ਕੰਮਿਆਂ ਦੀ ਰੱਖ ਦੇਗਾ ਰੋਲ ਕੇ। ਪੀਤੀ ਹੋਵੇ ਅੰਗਰੇਜ਼ੀ ਦੱਸੇ ਬੋਲ ਕੇ, ਨੀ ਇਹ ਕੰਮਿਆਂ ਦੀ ਰੱਖ ਦੇਗਾ ਰੋਲ ਕੇ। ਲੋਕਾਂ ਦੇ ਵਿਆਹਾਂ 'ਚ ਖਰੂਦ ਪੱਟਦਾ ਹੈ, ਲੋਕਾਂ ਦੇ ਵਿਆਹਾਂ 'ਚ ਖਰੂਦ ਪੱਟਦਾ, ਲੋਕਾਂ ਦੇ ਵਿਆਹਾਂ 'ਚ ਖਰੂਦ ਪੱਟਦਾ ਹੈ। ਪੀ ਕੇ ਅੱਖੀਆਂ ਤੂੰ ਕਰਦਾ ਖਰਾਬ ਜੱਟਾ। ਹੱਥ ਮੇਰੇ ਹੁੰਦਾ ਉਹਦੇ ਕੱਟਦੀ ਫਰਾੜ, ਜਿਹੜਾ ਸੁੰਦਰੀ ਬਣਾ ਗਿਆ ਸ਼ਰਾਬ ਜੱਟਾ। ਹੱਥ ਮੇਰੇ ਹੁੰਦਾ ਉਹਦੇ ਕੱਟਦੀ ਫਰਾੜ, ਜਿਹੜਾ ਸੁੰਦਰੀ ਬਣਾ ਗਿਆ ਸ਼ਰਾਬ ਵੇ ਜੱਟਾ।
ਤੁਸੀਂ ਕਿਹੜੇ ਸਥਾਨ ਤੋਂ ਜਿਹੜਾ ਪ੍ਰੋਗਰਾਮ ਪੇਸ਼ ਕਰਨ ਪੁੱਜੇ?
ਮੈਂ ਜੀ ਪੰਜਾਬੀ ਲੋਕ ਗਾਇਕ ਸ਼ੇਰਾ ਬੋਹੜ ਵਾਲੀ ਆ। ਮੇਰੇ ਬੜੇ ਅਜੀਜ਼ ਨੇ ਸਰਪੰਚ ਸਾਹਿਬ ਸਰਦਾਰ ਮੋਹਰ ਸਿੰਘ ਜੀ, ਇਹਨਾਂ ਦਾ ਪਿੰਡ
ਮੀਆਂ
ਮੀਆਂ ਮੀਆਂ ਵਾਲਾ ਅਤੇ ਮੇਲਾ ਹੈਗਾ ਬਰਾ ਸ਼ੇਖ ਬ੍ਰਹਮ ਬਾਰਡਰ ਦੇ ਉੱਤੇ। ਅਤੇ ਮੈਨੂੰ ਇਹਨਾਂ ਨੇ ਦੂ ਤੀਜੀ ਚੌਥੀ ਵਾਰ ਇੱਥੇ ਬੁਲਾਇਆ। ਬੜਾ ਸਤਿਕਾਰ ਕਰਦੇ ਨੇ, ਬੜਾ ਪਿਆਰ ਦਿੰਦੇ ਨੇ ਅਤੇ ਮੇਲਾ ਕਾਫੀ ਬੜੇ ਲੈਵਲ ਦਾ ਮੇਲਾ ਹੈ ਜੀ, ਕਿ ਨਾਂ ਦਾ ਮੇਲਾ ਸਾਡੇ ਇਲਾਕੇ 'ਚ ਤਾਂ ਮੇਲੇ ਦਾ ਨਾਂ ਆ, ਜਿਹੜੇ ਮੇਲੇ 'ਤੇ ਮੈਂ ਆਇਆ।
ਤੇ ਇਹ ਅ, ਖਾਸ ਇਸ ਕਰਕੇ ਨਹੀਂ ਹੋ ਜਾਂਦਾ ਕਿ ਭਾਰਤ ਪਾਕ ਸੀਮਾ ਦੇ ਬਿਲਕੁਲ ਉੱਤੇ ਹੈ?
ਬਿਲਕੁਲ, ਇਹ ਵੀ ਬ- ਬੜੀ ਵੱਡੀ ਵਜ੍ਹਾ ਜੀ, ਇਹ ਖਾਸ ਵਜ੍ਹਾ ਇਹੋ ਹੀ ਆ ਵੀ ਬਿਲਕੁਲ ਸੀਮਾ ਦੇ ਉੱਤੇ ਆ।
ਹੂੰ। ਤੇ ਅੱਜ ਕ- ਮਤਲਬ ਕਿ ਪ੍ਰੋਗਰਾਮ ਤੁਸੀਂ ਪੇਸ਼ ਕਰਨਾ, ਕੀ ਮਤਲਬ ਕਿ ਸੰਗਤਾਂ ਨੂੰ ਉਪਦੇਸ਼ ਮੈਸੇਜ ਦੇਣਾ ਚਾਹੋਗੇ ਜੀ?
ਮੈਂ ਤਾਂ ਇਹੋ ਹੀ ਜਿੱਦਾਂ ਦਾ ਆਪ ਗਾਉਣਾ ਜੀ, ਉੱਦਾਂ ਦਾ ਮੈਂ ਕਹੂੰਗਾ ਸਾਰਿਆਂ ਨੂੰ ਵੀ ਸੱਭਿਆ ਆਪਣੀ ਸੱਭਿਅਤਾ ਨੂੰ ਨਾ ਭੁੱਲਣ, ਵਿੱਚ ਰਹਿਣ, ਸੱਭਿਆ ਸੱਭ ਸੱਭਿਆ ਸੱਭਿਅਤਾ ਦੇ ਵਿੱਚ ਰਹਿਣ, ਸੱਭਿਆਚਾਰਕ ਕੰਮ ਗਾਉਣ ਜਿਹੜਾ ਆਪਣੀਆਂ ਭੈਣਾਂ ਧੀਆਂ ਭੈਣਾਂ ਲਾਗੇ ਬਹਿ ਕੇ ਸੁਣ ਸਕਣ ਅਤੇ ਨਾ ਉੱਠ ਕੇ ਜਾਣ। ਮੈਂ ਤਾਂ ਇਹੋ ਹੀ ਇਹੋ ਹੀ ਬੇਨਤੀ ਕਰੂੰਗਾ ਕਲਾਕਾਰਾਂ ਸਾਰਿਆਂ ਨੂੰ।
ਅੱਗੇ ਪਾਕਿਸਤਾਨੀ ਦਰਸ਼ਕ ਜਿਹੜੇ ਸੀ ਉਹ ਵੀ ਮੇਲੇ ਵਿੱਚ ਪੁੱਜਦੇ ਸੀਗੇ, ਪਰ ਹੁਣ ਜਿਹੜਾ ਇਹ ਦੂਰੀਆਂ ਵੱਧ ਗਈਆਂ, ਇਸ ਬਾਰੇ ਕੀ ਕਹਿਣਾ ਚਾਹੋਗੇ?
ਇਹ ਜ਼ਿਆਦਾ ਆਵਾਮ ਦਾ ਤਾਂ ਕੋਈ ਕਸੂਰ ਨਹੀਂ, ਦੁਨੀਆ ਦਾ ਤਾਂ ਕੋਈ ਕਸੂਰ ਨਹੀਂ। ਇਹ ਤਾਂ ਹੁਣ ਸਾਡੇ ਲੀਡਰ ਜਾਣਨ ਜੀ ਇਹਨਾਂ ਗੱਲਾਂ ਨੂੰ ਵੀ ਕਿਉਂ ਇਹਨਾਂ ਨੇ ਇ- ਇਹਨਾਂ ਕਰਕੇ ਖਿੱਚੋਤਾਣੀਆਂ ਵਧੀਆਂ, ਅਤੇ ਇਹੋ ਜਾਣਨ ਅਤੇ ਇਹਨਾਂ ਦਾ ਕੰਮ ਜਾਣੇ।
ਨਹੀਂ, ਬਲਕਿ ਉਹਨਾਂ ਨੂੰ ਵੀ ਜੇ ਮੌਕਾ ਮਿਲਦਾ ਤਾਂ ਆਉਣਾ ਚਾਹੀਦਾ।
ਬਿਲਕੁਲ ਜੀ, ਆਉਣਾ ਚਾਹੀਦਾ, ਬਿਲਕੁਲ ਆਉਣਾ ਚਾਹੀਦਾ।
ਹਾਂਜੀ, ਕੀ ਕਹਿਣਾ ਚਾਹੁੰਦੇ ਜਿਹੜਾ ਇਹ ਖੇਮਕਰਨ ਸ਼ੇਖ ਬ੍ਰਹਮ ਜੀ ਦੇ ਸਥਾਨ ਤੇ ਮੇਲਾ ਮਨਾਇਆ ਜਾਂਦਾ ਹੈ?
ਧੰਨ ਧੰਨ ਪੀਰ ਬਾਬਾ ਸ਼ੇਖ ਬ੍ਰਹਮ ਜੀ ਦਾ ਮੇਲਾ ਜਿਹੜਾ ਹੈ, ਉਹ ਹਰ ਸਾਲ ਛਮਾਹੀ ਮੇਲਾ ਮਨਾਉਂਦੇ ਆ। ਇਹ ਜਿਹੜੀ ਦਰਗਾਹ ਹੈ, ਇਹ ਹਿੰਦ ਪਾਕਿਸਤਾਨ ਬਾਰਡਰ ਦੇ ਬਿਲਕੁਲ ਉੱਪਰ ਆ। ਬਾਬਾ ਸ਼ੇਖ ਬ੍ਰਹਮ ਜੀ ਜਿਹੜੇ ਨੇ, ਇਹ ਗੁਰੂ ਨਾਨਕ ਦੇਵ ਜੀ ਦੇ ਹਮਸ਼ਖਸੀ ਹੋਏ ਨੇ। ਗੁਰੂ ਨਾਨਕ ਦੇਵ ਜੀ ਨੇ ਜਿਹੜੀਆਂ ਬਾਬੇ ਫਰੀਦ ਦੀਆਂ ਇੱਕ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਾਣੀ ਅੰਕਿਤ ਆ, ਉਹ ਗੁਰੂ ਨਾਨਕ ਦੇਵ ਜੀ ਪਾਸੋਂ ਪ੍ਰਾਪਤ ਕੀਤੀ ਆ। ਇੱਥੇ ਹਰ ਸਾਲ ਹੀ ਜਿਹੜਾ ਮੇਲਾ ਇੱਕ ਫੱਗਣ ਦੇ ਵਿੱਚ ਤੇ ਇੱਕ ਸਾਵਣ ਦੇ ਆਖਰੀ ਵੀਰਵਾਰ ਮਨਾਇਆ ਜਾਂਦਾ ਹੈ। ਸੰਗਤਾਂ ਜਿਹੜੀਆਂ ਨੇ ਉਹ ਦੂਰ ਦੁਰੇਡੇ ਤੋਂ ਮੇਲੇ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਦੀਆਂ ਨੇ ਅਤੇ ਉਹਨਾਂ ਸੰਗਤਾਂ ਦੀਆਂ ਮਨੋਕਾਮਨਾ ਜਿਹੜੀਆਂ ਵੀ ਪੂਰੀਆਂ ਹੁੰਦੀਆਂ ਨੇ।
ਜਿਹੜਾ ਪਾਕਿਸਤਾਨ ਵਾਲੇ ਪਾਸੇ ਤੋਂ ਕੋਈ ਸੰਗਤ ਜਿਹੜੀ ਇਹ ਆਉਂਦੀ ਹੈ ਦਰਸ਼ਨ ਦਿਦਾਰੇ ਕਰਨ?
ਪਾਕਿਸਤਾਨ ਵਾਲੇ ਪਾਸੇ ਹੁਣ ਜਿਹੜੀ ਸੰਗਤ ਉਹ ਨਾਮ ਮਾਤਰ ਹੀ ਆ, ਉਹਨੂੰ ਜਿਹੜੀ ਪਿੱਛੇ ਹੀ ਰੋਕ ਲੈਂਦੇ ਨੇ। ਪਹਿਲਾਂ ਜਿਹੜੀ ਸੀ ਪਾਕਿਸਤਾਨ ਵਾਲੇ ਪਾਸੇ ਨੂੰ ਕਾਫੀ ਸੰਗਤ ਆਉਂਦੀ ਸੀ ਤੇ ਹੁਣ ਜਿਹੜੀ ਆ ਉਹ ਬਿਲਕੁਲ ਨਹੀਂ ਗੀ ਆਉਂਦੀ ਸੰਗਤ।
ਇਹ ਪਤਾ ਲੱਗਾ ਕਿ ਜਿਹੜਾ ਮੇਲਾ ਪਹਿਲੋਂ ਜਿਹੜਾ ਦੇਸ਼ ਦੀ ਵੰਡ ਤੋਂ ਪਹਿਲੋਂ ਇਹ ਸਾਂਝੇ ਤੌਰ ਤੇ ਮਨਾਇਆ ਜਾਂਦਾ ਸੀਗਾ।
ਜਿਹੜਾ ਦੇਸ਼ ਦੀ ਵੰਡ ਤੋਂ ਪਹਿਲਾਂ ਨਹੀਂ ਜੀ, ਇਹ ਮੇਲਾ ਜਿਹੜਾ ਇਹ ਦੇਸ਼ ਦੀ ਵੰਡ ਤੋਂ ਬਾਅਦ ਵੀ ਸਾਂਝੇ ਤੌਰ ਤੇ ਮਨਾਇਆ ਜਾਂਦਾ ਰਿਹਾ ਹੈ। ਇਹ ਜਿਵੇਂ ਜਿਵੇਂ ਹਾਲਾਤ ਖਰਾਬ ਹੋਏ ਨੇ, ਉਸ ਤਰ੍ਹਾਂ ਉਸ ਤਰ੍ਹਾਂ ਜਿਹੜਾ ਇਹ ਦੋ ਹਜ਼ਾਰ ਸਨ ਤੋਂ ਬਾਅਦ ਜਿਹੜਾ ਇਹ ਉਦੋਂ ਪਹਿਲਾਂ ਪਹਿਲਾਂ ਨੱਬੇ ਤੋਂ ਪਹਿਲਾਂ ਜਿਹੜਾ ਮੇਲਾ ਸਾਂਝਾ ਹੀ ਮਨਾਇਆ ਜਾਂਦਾ ਸੀ। ਬਿਲਕੁਲ ਜ਼ੀਰੋ ਲਾਈਨ ਦੇ ਉੱਤੇ ਜਿਹੜੇ ਸਿੰਗਰ ਲੱਗਦੇ ਸੀ, ਦੋਨੋਂ ਦੇਸ਼ਾਂ ਦੇ ਲੋਕ ਜਿਹੜੇ ਆ ਉਹ ਸਿੰਗਰ ਨੂੰ ਦੇਖਦੇ ਸੀ, ਉਹਲੇ ਆਪਣੇ ਇੱਧਰ ਦੂਜੇ ਉੱਧਰ।
ਤੇ ਜਿਹੜਾ ਹੁਣ ਅੱਜ ਮੇਲਾ ਮਨਾਇਆ ਜਾ ਰਿਹਾ, ਇਸ ਮੌਕੇ ਕੀ ਸੰਗਤ ਨੂੰ ਅਪੀਲ ਕਰਨੀ ਚਾਹੁੰਦੇ ਹੋ, ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਸਾਡੀ ਪੁਰਜ਼ੋਰ ਅਪੀਲ ਵੀ ਆ, ਬੇਨਤੀ ਵੀ ਆ ਕਿ ਨਸ਼ਿਆਂ ਨੂੰ ਛੱਡ ਕੇ ਜਿੰਨਾ ਵੀ ਹੋ ਸਕਦਾ ਹੈ ਖੇਡਾਂ ਵੱਲ ਧਿਆਨ ਦੇਣ ਅਤੇ ਆਪਦੇ ਜਿਹੜੇ ਸਰੀਰ ਆ ਉਹਨੂੰ ਤੰਦਰੁਸਤੀ ਵੱਲ ਲਿਜਾਣ, ਨਾ ਕਿ ਨਿਘਾਰ ਵੱਲ ਨਾਲ ਜਾਣ। ਜਿਹੜਾ ਨਸ਼ਿਆਂ ਦੇ ਨਾਲ ਉਹ ਜਵਾਨੀ ਨਿੱਘਰਦੀ ਜਾਂਦੀ ਏ, ਕੁਛ ਬਾਹਰ ਤੁਰੀ ਜਾਂਦੀ ਏ, ਕੁਛ ਨਸ਼ਿਆਂ 'ਚ ਤੁਰੀ ਜਾਂਦੀ ਏ। ਸਾਡੀ ਪੁਰਜ਼ੋਰ ਅਪੀਲ ਆ ਨੌਜਵਾਨੀ ਨੂੰ ਵੀ ਨਸ਼ਿਆਂ ਨੂੰ ਛੱਡ ਕੇ ਖੇਡਾਂ ਲਾਓ ਅਤੇ ਜਿੰਨਾ ਵੀ ਹੋ ਸਕੇ ਨਾਲ ਹੀ ਸਿੱਖੀ ਸਰੂਪ ਵੱਲ ਵੀ ਆਓ। ਇਹ ਸਾਡੀ ਜਿਹੜੀ ਆ ਵੱਧ ਚੜ੍ਹ ਕੇ ਬੇਨਤੀ ਆ।
ਤੇ
ਕਬੱਡੀ ਦਾ ਵੀ ਸ਼ੋਅ ਮੈਚ ਕਰਾਇਆ ਜਾਂਦਾ ਜੀ?
ਹਾਂਜੀ, ਕਬੱਡੀ ਦਾ ਜਿਹੜਾ ਸ਼ੋਅ ਮੈਚ ਹੈ ਉਹ ਵੀ ਸ਼ਾਮਾਂ ਨੂੰ ਹੋਵੇਗਾ, ਪੰਜ ਵਜੇ ਸ਼ਾਮ।
ਅੱਜ ਕਿਹੜੇ ਕਿਹੜੇ ਜਿਹੜੇ ਕਲਾਕਾਰ ਨੇ ਉਹ ਹਾਜ਼ਰੀ ਭਰ ਰਹੇ ਆ?
ਅੱਜ ਜੀ ਇੱਕ ਜੱਗੀ ਗਿੱਲ ਅਤੇ ਸ਼ੇਰਾ ਸ਼ੇਰਾ ਬੋਹੜਵਾਲ ਗਿਆ ਜੀ, ਜਿਹੜੇ ਨੇ ਉਹ ਰੰਗਾ ਰੰਗ ਪ੍ਰੋਗਰਾਮ ਪੇਸ਼ ਕਰਨਗੇ।